Fagwara Jalandhar highway ਤੇ ਇੱਕ ਵੱਡੇ ਕੰਟੇਨਰ ਟਰੱਕ ਦੇ ਨਾਲ ਹਾਦਸਾ ਵਾਪਰ ਗਿਆ ਹੈ। ਹਾਦਸਾ ਕਿਵੇਂ ਵਾਪਰਿਆ, ਇਸ ਬਾਰੇ ਅਜੇ ਕੋਈ ਵੀ ਜਾਣਕਾਰੀ ਨਹੀਂ ਮਿਲ ਸਕੀ। ਦੱਸਿਆ ਜਾ ਰਿਹਾ ਹੈ ਕਿ ਜ਼ਖਮੀਆਂ ਨੂੰ ਹਸਪਤਾਲ ਲਿਜਾਇਆ ਗਿਆ ਹੈ ਅਤੇ ਹਸਪਤਾਲ ਦੇ ਵਿੱਚ ਉਹਨਾਂ ਦਾ ਇਲਾਜ ਚੱਲ ਰਿਹਾ ਹੈ। ਤੁਹਾਨੂੰ ਦੱਸ ਦਈਏ ਕਿ ਹਾਦਸੇ ਦੇ ਕਾਰਨ ਕਾਫੀ ਜਾਮ ਲੱਗ ਗਿਆ ਸੀ। ਮੌਕੇ ਤੇ ਪਹੁੰਚੇ ਪੁਲਿਸ ਮੁਲਾਜ਼ਮਾਂ ਨੇ ਦੱਸਿਆ ਕਿ ਅਜੇ ਤੱਕ ਇਹ ਨਹੀਂ ਪਤਾ ਲੱਗ ਸਕਿਆ ਕਿ ਇਹ ਹਾਦਸਾ ਕਿਵੇਂ ਵਾਪਰਿਆ ਹੈ ਅਤੇ ਸਾਡੇ ਪਹੁੰਚਣ ਤੋਂ ਪਹਿਲਾਂ ਹੀ ਲੋਕ ਜ਼ਖਮੀਆਂ ਨੂੰ ਹਸਪਤਾਲ ਪਹੁੰਚਾ ਚੁੱਕੇ ਸਨ। ਆਸ-ਪਾਸ ਦੇ ਲੋਕਾਂ ਨੇ ਦੱਸਿਆ ਕਿ ਜਦੋਂ ਇਹ ਹਾਦਸਾ ਵਾਪਰਿਆ ਤਾਂ ਗੱਡੀ fagwara ਤੋਂ ਜਲੰਧਰ ਵੱਲ ਜਾ ਰਹੀ ਸੀ। ਘਟਨਾ ਦੇ ਵਿੱਚ ਜੋ ਵੀ ਕਾਰਵਾਈ ਦੀ ਲੋੜ ਹੋਵੇਗੀ, ਉਹ ਕੀਤੀ ਜਾਵੇਗੀ।
ਕੀ ਆਪਣਾ?
ASI Binderpal Singh ji.
ਹਾਂ ਸਰ, ਕੀ ਮਾਮਲਾ ਕੀ ਹੈ ਜਿਹੜਾ ਇੱਕ ਐਕਸੀਡੈਂਟ ਹੋਇਆ ਹੈ?
ਇਹ ਮੇਟਾ ਪੁਲ ਦੇ ਉੱਪਰ ਸਾਡੇ ਆਉਣ ਤੋਂ ਪਹਿਲਾਂ ਹੀ ਇਹ ਗੱਲ ਕੀ ਹੋਇਆ ਸੀਗਾ ਤੇ ਜੋ ਵੀ ਬੰਦੇ ਬੰਦੇ ਕੱਢੇ, ਸਾਨੂੰ ਬਾਅਦ ਚ ਗੱਲ ਕੀ ਇਨਫੋਰਮੇਸ਼ਨ ਜਦੋਂ ਪਹੁੰਚੀ ਤਾਂ ਅਸੀਂ 5 ਮਿੰਟ 'ਚ ਆ ਗਏ।
ਬੰਦੇ ਠੀਕ ਠਾਕ ਆ ਸਾਰੇ?
ਬੰਦਿਆਂ ਦਾ ਹਜੇ ਤੱਕ ਪਤਾ ਨਹੀਂ ਲੱਗਾ ਜੀ।
ਕਿੱਥੇ ਦੇ ਆ, ਕਿੱਥੋਂ ਕਿੱਥੇ ਹੋਇਆ?
ਇਹ ਕੋਈ ਪਤਾ ਨਹੀਂ ਲੱਗਾ ਜੀ ਹਜੇ ਤੱਕ ਸਾਨੂੰ ਕੋਈ ਇਨਫੋਰਮੇਸ਼ਨ ਦਾ।
ਤੇ ਕਿਸ ਕਿਸ ਚੀਜ਼ ਦੇ ਵਿੱਚ ਹੋਇਆ ਜੀ ਐਕਸੀਡੈਂਟ?
ਹਾਂਜੀ, ਇੱਕ ਕੰਟੇਨਰ ਹੈ, ਇੱਕ ਪਤਾ ਨਹੀਂ ਆ, ਇੱਕ ਦੋਨੇ ਹੀ ਹੈਗੇ ਆ, ਇੱਕ ਟਾਟਾ ਵਾਲਿਆਂ ਦਾ ਜੀ, ਮਹਿੰਦਰਾ ਵਾਲਿਆਂ ਦਾ ਕੋਈ ਗੱਡੀ ਹੈਗੀ, ਇਹਨੂੰ ਕੀ ਕਹਿੰਦੇ ਆ, ਇੱਕ ਕੰਟੇਨਰ ਆ ਜੀ।
ਕਿਹੜੀ ਕਿਹੜੀ ਚੀਜ਼ 'ਚ ਐਕਸੀਡੈਂਟ ਹੋਇਆ? ਤੇ ਕਿੱਥੋਂ ਕਿੱਥੇ ਜਾ ਰਹੇ ਸੀ, ਕੁਝ ਪਤਾ?
ਇਹ fagwara ਤੋਂ ਲੈ ਕੇ ਜਲੰਧਰ ਨੂੰ ਜਾ ਰਹੇ ਆ, ਜਿਹੜਾ ਪੁਲ ਦੇ ਉੱਪਰ ਹੋਇਆ ਜੀ।
ਦੋਨੇ ਹੀ? ਦੋਨੇ ਹੀ ਓਵਰਟੇਕ ਹੋਏ ਜਾਂ ਕਿੱਦਾਂ?
ਦੋਨੇ ਜੀ।
ਹਾਂ।
ਤੇ ਓਵਰਟੇਕ ਦਾ ਇਹ ਤਾਂ ਜੀ ਮੂਹਰਿਓਂ ਕਿਤੇ ਗੱਡੀ ਪਹਿਲਾਂ ਵੱਜੀ ਆ ਮੈਨੂੰ ਲੱਗਦੀ, ਜਿਹੜੀ ਆ ਮਹਿੰਦਰਾ ਵਾਲਿਆਂ ਦੀ, ਉਹ ਟਾਟਾ ਵਾਲਿਆਂ ਦੀ, ਉਹ ਤੋਂ ਬਾਅਦ ਫਿਰ ਕੰਟੇਨਰ ਮਗਰੋਂ ਆ ਰਿਹਾ, ਉਹ ਤੋਂ ਅਨਕੰਟਰੋਲ ਹੋ ਕੇ ਉਹ ਤੋਂ ਫਿਰ ਮੁੜ ਕੇ ਲੱਗਾ।
ਹਾਂਜੀ। ਕੁਛ ਪਤਾ ਨਹੀਂ ਚੱਲਾ ਵੀ ਜ਼ਖਮੀ ਜਾਂ ਕੋਈ ਵਿਅਕਤੀ?
ਨਹੀਂ, ਹਜੇ ਤੱਕ ਨਹੀਂ ਪਤਾ ਲੱਗਾ, ਕੋਈ ਪਤਾ ਲੱਗਾ ਉਹਦੇ ਬਾਰੇ।
Fagwara jalandhar highway ਤੇ ਇੱਕ ਵੱਡੇ ਕੰਟੇਨਰ ਟਰੱਕ ਦੇ ਨਾਲ ਹਾਦਸਾ ਵਾਪਰ ਗਿਆ ਹੈ। ਹਾਦਸਾ ਕਿਵੇਂ ਵਾਪਰਿਆ, ਇਸ ਬਾਰੇ ਅਜੇ ਕੋਈ ਵੀ ਜਾਣਕਾਰੀ ਨਹੀਂ ਮਿਲ ਸਕੀ। ਦੱਸਿਆ ਜਾ ਰਿਹਾ ਹੈ ਕਿ ਜ਼ਖਮੀਆਂ ਨੂੰ ਹਸਪਤਾਲ ਲਿਜਾਇਆ ਗਿਆ ਹੈ ਅਤੇ ਹਸਪਤਾਲ ਦੇ ਵਿੱਚ ਉਹਨਾਂ ਦਾ ਇਲਾਜ ਚੱਲ ਰਿਹਾ ਹੈ। ਤੁਹਾਨੂੰ ਦੱਸ ਦਈਏ ਕਿ ਹਾਦਸੇ ਦੇ ਕਾਰਨ ਕਾਫੀ ਜਾਮ ਲੱਗ ਗਿਆ ਸੀ। ਮੌਕੇ ਤੇ ਪਹੁੰਚੇ ਪੁਲਿਸ ਮੁਲਾਜ਼ਮਾਂ ਨੇ ਦੱਸਿਆ ਕਿ ਅਜੇ ਤੱਕ ਇਹ ਨਹੀਂ ਪਤਾ ਲੱਗ ਸਕਿਆ ਕਿ ਇਹ ਹਾਦਸਾ ਕਿਵੇਂ ਵਾਪਰਿਆ ਹੈ ਅਤੇ ਸਾਡੇ ਪਹੁੰਚਣ ਤੋਂ ਪਹਿਲਾਂ ਹੀ ਲੋਕ ਜ਼ਖਮੀਆਂ ਨੂੰ ਹਸਪਤਾਲ ਪਹੁੰਚਾ ਚੁੱਕੇ ਸਨ। ਆਸ-ਪਾਸ ਦੇ ਲੋਕਾਂ ਨੇ ਦੱਸਿਆ ਕਿ ਜਦੋਂ ਇਹ ਹਾਦਸਾ ਵਾਪਰਿਆ ਤਾਂ ਗੱਡੀ fagwara ਤੋਂ ਜਲੰਧਰ ਵੱਲ ਜਾ ਰਹੀ ਸੀ। ਘਟਨਾ ਦੇ ਵਿੱਚ ਜੋ ਵੀ ਕਾਰਵਾਈ ਦੀ ਲੋੜ ਹੋਵੇਗੀ, ਉਹ ਕੀਤੀ ਜਾਵੇਗੀ।
ਕੀ ਆਪਣਾ?
ASI Binderpal Singh ji.
ਹਾਂ ਸਰ, ਕੀ ਮਾਮਲਾ ਕੀ ਹੈ ਜਿਹੜਾ ਇੱਕ ਐਕਸੀਡੈਂਟ ਹੋਇਆ ਹੈ?
ਇਹ ਮੇਟਾ ਪੁਲ ਦੇ ਉੱਪਰ ਸਾਡੇ ਆਉਣ ਤੋਂ ਪਹਿਲਾਂ ਹੀ ਇਹ ਗੱਲ ਕੀ ਹੋਇਆ ਸੀਗਾ ਤੇ ਜੋ ਵੀ ਬੰਦੇ ਬੰਦੇ ਕੱਢੇ, ਸਾਨੂੰ ਬਾਅਦ ਚ ਗੱਲ ਕੀ ਇਨਫੋਰਮੇਸ਼ਨ ਜਦੋਂ ਪਹੁੰਚੀ ਤਾਂ ਅਸੀਂ 5 ਮਿੰਟ 'ਚ ਆ ਗਏ।
ਬੰਦੇ ਠੀਕ ਠਾਕ ਆ ਸਾਰੇ?
ਬੰਦਿਆਂ ਦਾ ਹਜੇ ਤੱਕ ਪਤਾ ਨਹੀਂ ਲੱਗਾ ਜੀ।
ਕਿੱਥੇ ਦੇ ਆ, ਕਿੱਥੋਂ ਕਿੱਥੇ ਹੋਇਆ?
ਇਹ ਕੋਈ ਪਤਾ ਨਹੀਂ ਲੱਗਾ ਜੀ ਹਜੇ ਤੱਕ ਸਾਨੂੰ ਕੋਈ ਇਨਫੋਰਮੇਸ਼ਨ ਦਾ।
ਤੇ ਕਿਸ ਕਿਸ ਚੀਜ਼ ਦੇ ਵਿੱਚ ਹੋਇਆ ਜੀ ਐਕਸੀਡੈਂਟ?
ਹਾਂਜੀ, ਇੱਕ ਕੰਟੇਨਰ ਹੈ, ਇੱਕ ਪਤਾ ਨਹੀਂ ਆ, ਇੱਕ ਦੋਨੇ ਹੀ ਹੈਗੇ ਆ, ਇੱਕ ਟਾਟਾ ਵਾਲਿਆਂ ਦਾ ਜੀ, ਮਹਿੰਦਰਾ ਵਾਲਿਆਂ ਦਾ ਕੋਈ ਗੱਡੀ ਹੈਗੀ, ਇਹਨੂੰ ਕੀ ਕਹਿੰਦੇ ਆ,
ਕਿਹੜੀ ਕਿਹੜੀ ਚੀਜ਼ 'ਚ ਐਕਸੀਡੈਂਟ ਹੋਇਆ?
ਇੱਕ ਕੰਟੇਨਰ ਆ ਜੀ।
ਤੇ ਕਿੱਥੋਂ ਕਿੱਥੇ ਜਾ ਰਹੇ ਸੀ, ਕੁਝ ਪਤਾ?
ਇਹ ਫਗਵਾੜੇ ਤੋਂ ਲੈ ਕੇ ਜਲੰਧਰ ਨੂੰ ਜਾ ਰਹੇ ਆ, ਪੁਲ ਦੇ ਉੱਪਰ ਹੋਇਆ ਜੀ।
ਦੋਨੇ ਹੀ? ਦੋਨੇ ਹੀ ਓਵਰਟੇਕ ਹੋਏ ਜਾਂ ਕਿੱਦਾਂ?
ਦੋਨੇ ਜੀ।
ਹਾਂ।
ਤੇ ਓਵਰਟੇਕ ਦਾ ਇਹ ਤਾਂ ਜੀ ਮੂਹਰੋਂ ਕਿਤੇ ਗੱਡੀ ਪਹਿਲਾਂ ਵੱਜੀ ਆ ਮੈਨੂੰ ਲੱਗਦੀ, ਜਿਹੜੀ ਆ ਮਹਿੰਦਰਾ ਵਾਲਿਆਂ ਦੀ, ਉਹ ਟਾਟਾ ਵਾਲਿਆਂ ਦੀ।
ਹਾਂਜੀ।
ਉਹ ਤੋਂ ਬਾਅਦ ਫਿਰ ਕੰਟੇਨਰ ਮਗਰੋਂ ਆ ਰਿਹਾ, ਉਹ ਤੋਂ ਅਨਕੰਟਰੋਲ ਹੋ ਕੇ ਉਹ ਤੋਂ ਫਿਰ ਮੁੜ ਕੇ ਲੱਗਾ।
ਕੁਝ ਪਤਾ ਨਹੀਂ ਚੱਲਾ ਵੀ ਜ਼ਖਮੀ ਜਾਂ ਕੋਈ ਵਿਅਕਤੀ?
ਨਹੀਂ, ਹਜੇ ਤੱਕ ਨਹੀਂ ਪਤਾ ਲੱਗਾ, ਕੋਈ ਪਤਾ ਲੱਗਾ ਉਹਦੇ ਬਾਰੇ।
Fagwara jalandhar highway ਤੇ ਇੱਕ ਵੱਡੇ ਕੰਟੇਨਰ truck ਦੇ ਨਾਲ ਹਾਦਸਾ ਵਾਪਰ ਗਿਆ ਹੈ। ਹਾਦਸਾ ਕਿਵੇਂ ਵਾਪਰਿਆ, ਇਸ ਬਾਰੇ ਅਜੇ ਕੋਈ ਵੀ ਜਾਣਕਾਰੀ ਨਹੀਂ ਮਿਲ ਸਕੀ। ਦੱਸਿਆ ਜਾ ਰਿਹਾ ਹੈ ਕਿ ਜ਼ਖਮੀਆਂ ਨੂੰ ਹਸਪਤਾਲ ਲਿਜਾਇਆ ਗਿਆ ਹੈ ਅਤੇ ਹਸਪਤਾਲ ਦੇ ਵਿੱਚ ਉਹਨਾਂ ਦਾ ਇਲਾਜ ਚੱਲ ਰਿਹਾ ਹੈ। ਤੁਹਾਨੂੰ ਦੱਸ ਦਈਏ ਕਿ ਹਾਦਸੇ ਦੇ ਕਾਰਨ ਕਾਫੀ ਜਾਮ ਲੱਗ ਗਿਆ ਸੀ। ਮੌਕੇ ਤੇ ਪਹੁੰਚੇ ਪੁਲਿਸ ਮੁਲਾਜ਼ਮਾਂ ਨੇ ਦੱਸਿਆ ਕਿ ਅਜੇ ਤੱਕ ਇਹ ਨਹੀਂ ਪਤਾ ਲੱਗ ਸਕਿਆ ਕਿ ਇਹ ਹਾਦਸਾ ਕਿਵੇਂ ਵਾਪਰਿਆ ਹੈ ਅਤੇ ਸਾਡੇ ਪਹੁੰਚਣ ਤੋਂ ਪਹਿਲਾਂ ਹੀ ਲੋਕ ਜ਼ਖਮੀਆਂ ਨੂੰ ਹਸਪਤਾਲ ਪਹੁੰਚਾ ਚੁੱਕੇ ਸਨ। ਆਸ-ਪਾਸ ਦੇ ਲੋਕਾਂ ਨੇ ਦੱਸਿਆ ਕਿ ਜਦੋਂ ਇਹ ਹਾਦਸਾ ਵਾਪਰਿਆ ਤਾਂ ਗੱਡੀ fagwara ਤੋਂ ਜਲੰਧਰ ਵੱਲ ਜਾ ਰਹੀ ਸੀ। ਘਟਨਾ ਦੇ ਵਿੱਚ ਜੋ ਵੀ ਕਾਰਵਾਈ ਦੀ ਲੋੜ ਹੋਵੇਗੀ, ਉਹ ਕੀਤੀ ਜਾਵੇਗੀ।
ਕੀ ਆਪਣਾ?
ASI Binderpal Singh ji.
ਹਾਂ ਸਰ, ਕੀ ਮਾਮਲਾ ਕੀ ਹੈ ਜਿਹੜਾ ਇੱਕ ਐਕਸੀਡੈਂਟ ਹੋਇਆ ਹੈ?
ਇਹ ਮੇਟਾ ਪੁਲ ਦੇ ਉੱਪਰ ਸਾਡੇ ਆਉਣ ਤੋਂ ਪਹਿਲਾਂ ਹੀ ਗੱਲ ਕੀ ਹੋਇਆ ਸੀਗਾ ਤੇ ਜੋ ਵੀ ਬੰਦੇ ਬੰਦੇ ਕੱਢੇ, ਸਾਨੂੰ ਬਾਅਦ ਚ ਗੱਲ ਕੀ ਇਨਫੋਰਮੇਸ਼ਨ ਜਦੋਂ ਪਹੁੰਚੀ ਤਾਂ ਅਸੀਂ 5 ਮਿੰਟ 'ਚ ਆ ਗਏ।
ਬੰਦੇ ਠੀਕ ਠਾਕ ਆ ਸਾਰੇ?
ਬੰਦਿਆਂ ਦਾ ਹਜੇ ਤੱਕ ਪਤਾ ਨਹੀਂ ਲੱਗਾ ਜੀ।
ਕਿੱਥੇ ਦੇ ਆ, ਕਿੱਥੋਂ ਕਿੱਥੇ ਹੋਇਆ?
ਇਹ ਕੋਈ ਪਤਾ ਨਹੀਂ ਲੱਗਾ ਜੀ ਹਜੇ ਤੱਕ ਸਾਨੂੰ ਕੋਈ ਇਨਫੋਰਮੇਸ਼ਨ ਦਾ।
ਤੇ ਕਿਸ ਕਿਸ ਚੀਜ਼ ਦੇ ਵਿੱਚ ਹੋਇਆ ਜੀ ਐਕਸੀਡੈਂਟ?
ਹਾਂਜੀ, ਇੱਕ ਕੰਟੇਨਰ ਹੈ, ਇੱਕ ਪਤਾ ਨਹੀਂ ਆ, ਇੱਕ ਦੋਨੇ ਹੀ ਹੈਗੇ ਆ, ਇੱਕ ਟਾਟਾ ਵਾਲਿਆਂ ਦਾ ਜੀ, ਮਹਿੰਦਰਾ ਵਾਲਿਆਂ ਦਾ ਕੋਈ ਗੱਡੀ ਹੈਗੀ ਆ, ਇਹਨੂੰ ਕੀ ਕਹਿੰਦੇ ਆ, ਇੱਕ ਕੰਟੇਨਰ ਆ ਜੀ।
ਕਿਹੜੀ ਕਿਹੜੀ ਚੀਜ਼ 'ਚ ਐਕਸੀਡੈਂਟ ਹੋਇਆ? ਤੇ ਕਿੱਥੋਂ ਕਿੱਥੇ ਜਾ ਰਹੇ ਸੀ, ਕੁਝ ਪਤਾ?
ਇਹ ਫਗਵਾੜੇ ਤੋਂ ਲੈ ਕੇ ਜਲੰਧਰ ਨੂੰ ਜਾ ਰਹੇ ਆ, ਪੁਲ ਦੇ ਉੱਪਰ ਹੋਇਆ ਜੀ।
ਦੋਨੇ ਹੀ? ਦੋਨੇ ਹੀ ਓਵਰਟੇਕ ਹੋਏ ਜਾਂ ਕਿੱਦਾਂ?
ਦੋਨੇ ਜੀ।
ਹਾਂ।
ਤੇ ਓਵਰਟੇਕ ਦਾ ਇਹ ਤਾਂ ਜੀ ਮੂਹਰੋਂ ਕਿਤੇ ਗੱਡੀ ਪਹਿਲਾਂ ਵੱਜੀ ਆ ਮੈਨੂੰ ਲੱਗਦੀ, ਜਿਹੜੀ ਆ ਮਹਿੰਦਰਾ ਵਾਲਿਆਂ ਦੀ, ਉਹ ਟਾਟਾ ਵਾਲਿਆਂ ਦੀ।
ਹਾਂਜੀ।
ਉਹ ਤੋਂ ਬਾਅਦ ਫਿਰ ਕੰਟੇਨਰ ਮਗਰੋਂ ਆ ਰਿਹਾ, ਉਹ ਤੋਂ ਅਨਕੰਟਰੋਲ ਹੋ ਕੇ ਉਹ ਤੋਂ ਫਿਰ ਮੁੜ ਕੇ ਲੱਗਾ।
ਕੁਝ ਪਤਾ ਨਹੀਂ ਚੱਲਾ ਵੀ ਜ਼ਖਮੀ ਜਾਂ ਕੋਈ ਵਿਅਕਤੀ?
ਨਹੀਂ, ਹਜੇ ਤੱਕ ਨਹੀਂ ਪਤਾ ਲੱਗਾ, ਕੋਈ ਪਤਾ ਲੱਗਾ ਉਹਦੇ ਬਾਰੇ।
Fagwara jalandhar highway ਤੇ ਇੱਕ ਵੱਡੇ ਕੰਟੇਨਰ truck ਦੇ ਨਾਲ ਹਾਦਸਾ ਵਾਪਰ ਗਿਆ ਹੈ। ਹਾਦਸਾ ਕਿਵੇਂ ਵਾਪਰਿਆ, ਇਸ ਬਾਰੇ ਅਜੇ ਕੋਈ ਵੀ ਜਾਣਕਾਰੀ ਨਹੀਂ ਮਿਲ ਸਕੀ। ਦੱਸਿਆ ਜਾ ਰਿਹਾ ਹੈ ਕਿ ਜ਼ਖਮੀਆਂ ਨੂੰ ਹਸਪਤਾਲ ਲਿਜਾਇਆ ਗਿਆ ਹੈ ਅਤੇ ਹਸਪਤਾਲ ਦੇ ਵਿੱਚ ਉਹਨਾਂ ਦਾ ਇਲਾਜ ਚੱਲ ਰਿਹਾ ਹੈ। ਤੁਹਾਨੂੰ ਦੱਸ ਦਈਏ ਕਿ ਹਾਦਸੇ ਦੇ ਕਾਰਨ ਕਾਫੀ ਜਾਮ ਲੱਗ ਗਿਆ ਸੀ। ਮੌਕੇ ਤੇ ਪਹੁੰਚੇ ਪੁਲਿਸ ਮੁਲਾਜ਼ਮਾਂ ਨੇ ਦੱਸਿਆ ਕਿ ਅਜੇ ਤੱਕ ਇਹ ਨਹੀਂ ਪਤਾ ਲੱਗ ਸਕਿਆ ਕਿ ਇਹ ਹਾਦਸਾ ਕਿਵੇਂ ਵਾਪਰਿਆ ਹੈ ਅਤੇ ਸਾਡੇ ਪਹੁੰਚਣ ਤੋਂ ਪਹਿਲਾਂ ਹੀ ਲੋਕ ਜ਼ਖਮੀਆਂ ਨੂੰ ਹਸਪਤਾਲ ਪਹੁੰਚਾ ਚੁੱਕੇ ਸਨ। ਆਸ-ਪਾਸ ਦੇ ਲੋਕਾਂ ਨੇ ਦੱਸਿਆ ਕਿ ਜਦੋਂ ਇਹ ਹਾਦਸਾ ਵਾਪਰਿਆ ਤਾਂ ਗੱਡੀ fagwara ਤੋਂ ਜਲੰਧਰ ਵੱਲ ਜਾ ਰਹੀ ਸੀ। ਘਟਨਾ ਦੇ ਵਿੱਚ ਜੋ ਵੀ ਕਾਰਵਾਈ ਦੀ ਲੋੜ ਹੋਵੇਗੀ, ਉਹ ਕੀਤੀ ਜਾਵੇਗੀ।
ਕੀ ਆਪਣਾ?
ASI Binderpal Singh ji.
ਹਾਂ ਸਰ, ਕੀ ਮਾਮਲਾ ਕੀ ਹੈ ਜਿਹੜਾ ਇੱਕ ਐਕਸੀਡੈਂਟ ਹੋਇਆ ਹੈ?
ਇਹ ਮੇਟਾ ਪੁਲ ਦੇ ਉੱਪਰ ਸਾਡੇ ਆਉਣ ਤੋਂ ਪਹਿਲਾਂ ਹੀ ਗੱਲ ਕੀ ਹੋਇਆ ਸੀਗਾ ਤੇ ਜੋ ਵੀ ਬੰਦੇ ਬੰਦੇ ਕੱਢੇ, ਸਾਨੂੰ ਬਾਅਦ ਚ ਗੱਲ ਕੀ ਇਨਫੋਰਮੇਸ਼ਨ ਜਦੋਂ ਪਹੁੰਚੀ ਤਾਂ ਅਸੀਂ 5 ਮਿੰਟ 'ਚ ਆ ਗਏ।
ਬੰਦੇ ਠੀਕ ਠਾਕ ਆ ਸਾਰੇ?
ਬੰਦਿਆਂ ਦਾ ਹਜੇ ਤੱਕ ਪਤਾ ਨਹੀਂ ਲੱਗਾ ਜੀ।
ਕਿੱਥੇ ਦੇ ਆ, ਕਿੱਥੋਂ ਕਿੱਥੇ ਹੋਇਆ?
ਇਹ ਕੋਈ ਪਤਾ ਨਹੀਂ ਲੱਗਾ ਜੀ ਅਜੇ ਤੱਕ ਸਾਨੂੰ ਕੋਈ ਇਨਫੋਰਮੇਸ਼ਨ।
ਇਹ ਕਿਸ ਕਿਸ ਚੀਜ਼ ਦੇ ਵਿੱਚ ਹੋਇਆ ਜੀ ਐਕਸੀਡੈਂਟ?
ਹਾਂਜੀ, ਇੱਕ ਕੰਟੇਨਰ ਹੈ, ਇੱਕ ਪਤਾ ਨਹੀਂ ਆ, ਇੱਕ ਦੋਨੇ ਹੀ ਹੈਗੇ ਆ, ਇੱਕ ਟਾਟਾ ਵਾਲਿਆਂ ਦਾ ਜੀ, ਮਹਿੰਦਰਾ ਵਾਲਿਆਂ ਦਾ ਕੋਈ ਗੱਡੀ ਹੈਗੀ, ਇਹਨੂੰ ਕੀ ਕਹਿੰਦੇ ਆ, ਇੱਕ ਕੰਟੇਨਰ ਆ ਜੀ।
ਕਿਹੜੀ ਕਿਹੜੀ ਚੀਜ਼ 'ਚ ਐਕਸੀਡੈਂਟ ਹੋਇਆ? ਤੇ ਕਿੱਥੋਂ ਕਿੱਥੇ ਜਾ ਰਹੇ ਸੀ, ਕੁਝ ਪਤਾ?
ਇਹ fagwara ਤੋਂ ਲੈ ਕੇ ਜਲੰਧਰ ਨੂੰ ਜਾ ਰਹੇ ਆ, ਮੇੜਾ ਪੁਲ ਦੇ ਉੱਪਰ ਹੋਇਆ ਜੀ।
ਦੋਨੇ ਹੀ? ਦੋਨੇ ਹੀ ਓਵਰਟੇਕ ਹੋਏ ਜਾਂ ਕਿੱਦਾਂ?
ਦੋਨੇ ਜੀ।
ਹਾਂ।
ਤੇ ਓਵਰਟੇਕ ਦਾ ਇਹਦਾ ਜੀ ਮੂਹਰੋਂ ਕਿਤੇ ਗੱਡੀ ਪਹਿਲਾਂ ਵੱਜੀ ਆ ਮੈਨੂੰ ਲੱਗਦੀ, ਜਿਹੜੀ ਆ ਮਹਿੰਦਰਾ ਵਾਲਿਆਂ ਦੀ, ਉਹ ਟਾਟਾ ਵਾਲਿਆਂ ਦੀ।
ਹਾਂਜੀ।
ਉਹ ਤੋਂ ਬਾਅਦ ਫਿਰ ਕੰਟੇਨਰ ਮਗਰੋਂ ਆ ਰਿਹਾ, ਉਹ ਤੋਂ ਅਨਕੰਟਰੋਲ ਹੋ ਕੇ ਉਹ ਤੋਂ ਫਿਰ ਮੁੜ ਕੇ ਲੱਗਾ।
ਕੁਛ ਪਤਾ ਨਹੀਂ ਚੱਲਾ ਵੀ ਜ਼ਖਮੀ ਜਾਂ ਕੋਈ ਵਿਅਕਤੀ?
ਨਹੀਂ, ਹਜੇ ਤੱਕ ਨਹੀਂ ਪਤਾ ਲੱਗਾ, ਕੋਈ ਪਤਾ ਲੱਗਾ ਉਹਦੇ ਬਾਰੇ।
fagwara jalandhar highway ਤੇ ਇੱਕ ਵੱਡੇ ਕੰਟੇਨਰ truck ਦੇ ਨਾਲ ਹਾਦਸਾ ਵਾਪਰ ਗਿਆ ਹੈ। ਹਾਦਸਾ ਕਿਵੇਂ ਵਾਪਰਿਆ, ਇਸ ਬਾਰੇ ਅਜੇ ਕੋਈ ਵੀ ਜਾਣਕਾਰੀ ਨਹੀਂ ਮਿਲ ਸਕੀ। ਦੱਸਿਆ ਜਾ ਰਿਹਾ ਹੈ ਕਿ ਜ਼ਖਮੀਆਂ ਨੂੰ ਹਸਪਤਾਲ ਲਿਜਾਇਆ ਗਿਆ ਹੈ ਅਤੇ ਹਸਪਤਾਲ ਦੇ ਵਿੱਚ ਉਹਨਾਂ ਦਾ ਇਲਾਜ ਚੱਲ ਰਿਹਾ ਹੈ। ਤੁਹਾਨੂੰ ਦੱਸ ਦਈਏ ਕਿ ਹਾਦਸੇ ਦੇ ਕਾਰਨ ਕਾਫੀ ਜਾਮ ਲੱਗ ਗਿਆ ਸੀ। ਮੌਕੇ ਤੇ ਪਹੁੰਚੇ ਪੁਲਿਸ ਮੁਲਾਜ਼ਮਾਂ ਨੇ ਦੱਸਿਆ ਕਿ ਅਜੇ ਤੱਕ ਇਹ ਨਹੀਂ ਪਤਾ ਲੱਗ ਸਕਿਆ ਕਿ ਇਹ ਹਾਦਸਾ ਕਿਵੇਂ ਵਾਪਰਿਆ ਹੈ ਅਤੇ ਸਾਡੇ ਪਹੁੰਚਣ ਤੋਂ ਪਹਿਲਾਂ ਹੀ ਲੋਕ ਜ਼ਖਮੀਆਂ ਨੂੰ ਹਸਪਤਾਲ ਪਹੁੰਚਾ ਚੁੱਕੇ ਸਨ। ਆਸ-ਪਾਸ ਦੇ ਲੋਕਾਂ ਨੇ ਦੱਸਿਆ ਕਿ ਜਦੋਂ ਇਹ ਹਾਦਸਾ ਵਾਪਰਿਆ ਤਾਂ ਗੱਡੀ fagwara ਤੋਂ ਜਲੰਧਰ ਵੱਲ ਜਾ ਰਹੀ ਸੀ। ਘਟਨਾ ਦੇ ਵਿੱਚ ਜੋ ਵੀ ਕਾਰਵਾਈ ਦੀ ਲੋੜ ਹੋਵੇਗੀ, ਉਹ ਕੀਤੀ ਜਾਵੇਗੀ।
ਕੀ ਆਪਣਾ?
ASI Binderpal Singh ji.
ਹਾਂ ਸਰ, ਕੀ ਮਾਮਲਾ ਕੀ ਹੈ ਜਿਹੜਾ ਇੱਕ ਐਕਸੀਡੈਂਟ ਹੋਇਆ ਹੈ?
ਇਹ ਮੇੜਾ ਪੁਲ ਦੇ ਉੱਪਰ ਸਾਡੇ ਆਉਣ ਤੋਂ ਪਹਿਲਾਂ ਹੀ ਇਹ ਗੱਲ ਕੀ ਹੋਇਆ ਸੀਗਾ ਤੇ ਜੋ ਵੀ ਬੰਦੇ ਬੰਦੇ ਕੱਢੇ, ਸਾਨੂੰ ਬਾਅਦ ਚ ਗੱਲ ਕੀ ਇਨਫੋਰਮੇਸ਼ਨ ਜਦੋਂ ਪਹੁੰਚੀ ਤਾਂ ਅਸੀਂ 5 ਮਿੰਟ 'ਚ ਆ ਗਏ।
ਬੰਦੇ ਠੀਕ ਠਾਕ ਆ ਸਾਰੇ?
ਬੰਦਿਆਂ ਦਾ ਹਜੇ ਤੱਕ ਪਤਾ ਨਹੀਂ ਲੱਗਾ ਜੀ।
ਕਿੱਥੇ ਦੇ ਆ, ਕਿੱਥੋਂ ਕਿੱਥੇ ਹੋਇਆ?
ਇਹ ਕੋਈ ਪਤਾ ਨਹੀਂ ਲੱਗਾ ਜੀ ਹਜੇ ਤੱਕ ਸਾਨੂੰ ਕੋਈ ਇਨਫੋਰਮੇਸ਼ਨ।
ਇਹ ਕਿਸ ਕਿਸ ਚੀਜ਼ ਦੇ ਵਿੱਚ ਹੋਇਆ ਜੀ ਐਕਸੀਡੈਂਟ?
ਹਾਂਜੀ, ਇੱਕ ਕੰਟੇਨਰ ਹੈ, ਇੱਕ ਪਤਾ ਨਹੀਂ ਆ, ਇੱਕ ਦੋਨੇ ਹੀ ਹੈਗੇ ਆ, ਇੱਕ ਟਾਟਾ ਵਾਲਿਆਂ ਦਾ ਜੀ, ਮਹਿੰਦਰਾ ਵਾਲਿਆਂ ਦਾ ਕੋਈ ਗੱਡੀ ਹੈਗੀ, ਇਹਨੂੰ ਕੀ ਕਹਿੰਦੇ ਆ, ਇੱਕ ਕੰਟੇਨਰ ਆ ਜੀ।
ਕਿਹੜੀ ਕਿਹੜੀ ਚੀਜ਼ 'ਚ ਐਕਸੀਡੈਂਟ ਹੋਇਆ? ਤੇ ਕਿੱਥੋਂ ਕਿੱਥੇ ਜਾ ਰਹੇ ਸੀ, ਕੁਝ ਪਤਾ?
ਇਹ fagwara ਤੋਂ ਲੈ ਕੇ ਜਲੰਧਰ ਨੂੰ ਜਾ ਰਹੇ ਆ, ਮੇੜਾ ਪੁਲ ਦੇ ਉੱਪਰ ਹੋਇਆ ਜੀ।
ਦੋਨੇ ਹੀ? ਦੋਨੇ ਹੀ ਓਵਰਟੇਕ ਹੋਏ ਜਾਂ ਕਿੱਦਾਂ?
ਦੋਨੇ ਜੀ।
ਹਾਂ।
ਤੇ ਓਵਰਟੇਕ ਦਾ ਇਹਦਾ ਜੀ ਮੂਹਰੋਂ ਕਿਤੇ ਗੱਡੀ ਪਹਿਲਾਂ ਵੱਜੀ ਆ ਮੈਨੂੰ ਲੱਗਦੀ, ਜਿਹੜੀ ਆ ਮਹਿੰਦਰਾ ਵਾਲਿਆਂ ਦੀ, ਉਹ ਟਾਟਾ ਵਾਲਿਆਂ ਦੀ।
ਹਾਂਜੀ।
ਉਹ ਤੋਂ ਬਾਅਦ ਫਿਰ ਕੰਟੇਨਰ ਮਗਰੋਂ ਆ ਰਿਹਾ, ਉਹ ਤੋਂ ਅਨਕੰਟਰੋਲ ਹੋ ਕੇ ਉਹ ਤੋਂ ਫਿਰ ਮੁੜ ਕੇ ਲੱਗਾ।
ਕੁਛ ਪਤਾ ਨਹੀਂ ਚੱਲਾ ਵੀ ਜ਼ਖਮੀ ਜਾਂ ਕੋਈ ਵਿਅਕਤੀ?
ਨਹੀਂ, ਹਜੇ ਤੱਕ ਨਹੀਂ ਪਤਾ ਲੱਗਾ, ਕੋਈ ਪਤਾ ਲੱਗਾ ਉਹਦੇ ਬਾਰੇ।